ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਆ ਦੇਖੋ, ਥੋੜ੍ਹੀ ਜਿਹੀ ਅਣਗਹਿਲੀ ਨਾ ਬੰਦੇ ਨੂੰ ਮੌਤ ਦੇ ਮੂੰਹ 'ਚ ਲੈ ਜਾਂਦੀ ਆ। ਦੇਖੋ, ਸਿਰਫ ਬ੍ਰੇਕ ਠੰਡੇ ਨਹੀਂ ਕਰੇ ਇਸ ਬੰਦੇ ਨੇ ਤੇ ਦੇਖੋ ਕੀ ਹਾਲਾਤ ਹੋ ਗਏ। ਵੀ ਇਹ ਪਹਾੜੀ ਏਰੀਆ, ਪਹਾੜੀ ਏਰੀਏ ਦੇ ਵਿੱਚ ਨਾ ਘੱਟ ਤੋਂ ਘੱਟ 5, 7, 10 ਕਿਲੋਮੀਟਰ ਡਾਊਨ ਤਾਰ ਕੇ ਗੱਡੀ ਦੇ ਬ੍ਰੇਕ ਵਗੈਰਾ ਤੇ ਸਭ ਕੁਝ ਚੈੱਕ ਕਰਨਾ ਚਾਹੀਦਾ। ਇਹ ਮੁਗਲ ਰੋਡ ਆ, ਪੀਰ ਕੀ ਗਲੀ ਵਾਲਾ, ਸਭ ਤੋਂ ਵੱਧ ਖਤਰਨਾਕ ਰੋਡ ਆ, ਸਭ ਤੋਂ ਵੱਧ ਡਾਊਨ ਆ ਉਰੇ ਤੇ ਸਭ ਤੋਂ ਵੱਧ ਚੜ੍ਹਾਈ ਆ ਉਰੇ। ਇੱਥੇ ਯਾਨੀ ਐਂ ਲਾ ਲਓ ਵੀ ਇੱਕ ਮਿੰਟ ਵੀ ਅਣਗਹਿਲੀ ਹੋ ਗਈ ਤਾਂ ਬਚਣ ਦਾ 1% ਵੀ ਚਾਂਸ ਨਹੀਂ ਹੈਗਾ, ਵੀ ਕੋਈ ਇੱਕ ਅੱਧਾ ਪਰਸੈਂਟ ਵੀ ਚਾਂਸ ਹੋਵੇ, ਸਿੱਧੀ 101% ਮੌਤ ਤੈਅ ਆ ਜੇ ਉਰੇ ਅਣਗਹਿਲੀ ਹੋ ਗਈ। ਵੀ ਮਿੱਤਰੋ, ਦੇਖ ਕੇ ਚੱਲਿਆ ਕਰੋ, ਵੀ ਗੱਡੀ ਚਲਾਉਣ ਵੇਲੇ ਅੱਖਾਂ ਚਾਰ ਕਰ ਲਿਆ ਕਰੋ, ਵੀ ਨਹੀਂ ਜ਼ਿੰਦਗੀ ਮੁੜ ਕੇ ਨਹੀਂ ਮਿਲਦੀ। ਦੇਖੋ, ਇਹ ਬਾਰ-ਬਾਰ ਨਹੀਂ ਇੱਥੇ ਦੁਨੀਆ ਤੇ ਆਉਣਾ। ਕੋਈ ਵੀ ਕੰਮ ਕਰਨਾ ਧਿਆਨ ਨਾਲ ਕਰਿਆ ਕਰੋ। ਦੇਖੋ ਕਿੱਡੇ ਕਿੱਡੇ ਪਹਾੜ ਨੇ, ਕਿੱਡੀਆਂ ਕਿੱਡੀਆਂ ਡੂੰਘੀਆਂ ਖਾਈਆਂ ਨੇ। ਇੱਕ ਗੇਰੀ ਅਣਗਹਿਲੀ ਹੋ ਗਈ ਤਾਂ ਦੂਜੀ ਗੇਰੀ ਮੌਕਾ ਨਹੀਂ ਮਿਲਣਾ ਸੰਭਲਣ ਦਾ। ਹਿਸਾਬ ਕਿਤਾਬ ਨਾਲ ਚੱਲਿਆ ਕਰੋ। ਖਾਸ ਕਰ ਜਿਹੜੀਆਂ ਯੂਪੀ ਦੀਆਂ ਗੱਡੀਆਂ ਜਾਂ ਰਾਜਸਥਾਨ ਦੀਆਂ ਗੱਡੀਆਂ ਆਉਂਦੀਆਂ, ਸਭ ਤੋਂ ਵੱਧ ਅਣਗਹਿਲੀ ਉਹ ਲੋਕ ਕਰਦੇ ਆ, ਵੀ ਉਹਨਾਂ ਨੂੰ ਚਾਹੀਦਾ ਧਿਆਨ ਨਾਲ ਚੱਲਣਾ।